ਹੁਣ ਤਾਂ ਗਏ Live.
ਛੱਡਤਾ।
ਚਲੋ ਜੀ।
ਹੌਲੀ ਪਿੰਦੇ, ਪਿੰਦੇ ਹੌਲੀ।
ਆਸ ਤੋਂ Live ਵਾਲਾ ਫੋਨ ਫੜ ਲੈਣਾ ਫੇਸਬੁੱਕ ਵਾਲਾ, ਫੇਸਬੁੱਕ ਵਾਲਾ ਕਰਤਾ।
ਇੱਥੇ ਹੀ ਕਰਿਆ ਕਰ, ਇੱਥੇ ਹੀ ਕਰਿਆ ਬਾਈ ਵਾਲੇ
ਫੋਨ ਟੇਢਾ ਕਰਕੇ ਕਰਨਾ ਸੀਗਾ।
ਕੁਛ ਨੀ,
ਉਹ ਦੂਜੇ ਚੈਨਲ ਵਾਲੇ ਚੱਕ ਲੈਂਦੇ ਆ, ਮੈਂ ਤਾਂ ਕਹਿੰਦਾ ਬੰਦ ਕਰਕੇ ਭਰਾ ਆਪਣਾ ਕਰਦੇ।
ਕੁਛ ਨੀ।
ਹੋਰ ਚੈਨਲ ਵਾਲੇ ਪਾਉਂਦੇ ਨਹੀਂ ਉਹ। ਆਹ ਫਰੇਮ
ਬਹੁਤ ਆਉਣਗੇ, ਬਹੁਤ ਆਉਣਗੇ। ਹੌਲੀ ਰੱਖ।
ਜਿਹੜਾ ਭਾਸ਼ਣ ਦਿੱਤਾ ਉਹ ਤੇ ਅਮਲ ਕੀਤਾ ਜਾਵੇ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੰਦੇ ਗੱਡੀ ਪਿੱਛੇ ਆ ਮਾੜੀ ਜਿਹੀ। ਬਾਹਲੀ ਪਿੱਛੇ ਆ ਭਰਾ ਮਣੇ। ਓਏ ਟੁੱਟ ਗਈ, ਓਏ ਟੁੱਟ ਗਈ।
ਹੈ।
ਉਹਨਾਂ ਦੀ ਮਾਤਾ ਜੀ ਸਾਡੇ ਕੋਲ ਵਿਸ਼ੇਸ਼ ਤੌਰ ਤੇ ਭਾਈ ਲਖਵੀਰ ਸਿੰਘ Lakha sidhana ਦੇ ਕਾਗਜ਼ ਭਰਾਉਣ ਲਈ ਪਹੁੰਚੇ ਨੇ। ਅਸੀਂ ਮਾਤਾ ਜੀ ਦਾ ਸਮੂਹ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਆਪਣਾ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਸਾਡੇ ਵਿੱਚ ਪਹੁੰਚੇ ਨੇ। ਵੀਰ Amritpal Singh ਜੋਗੀ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ, ਉਹਨਾਂ ਦੀ ਜਿੱਤ ਯਕੀਨੀ ਹੈ। ਲੱਖੇ ਸਿਧਾਣੇ ਜ਼ਿੰਦਾਬਾਦ! ਲੋਕ ਸਭਾ ਦੇ ਵਿੱਚ ਭੇਜਣਾ ਚਾਹੀਦਾ, ਤਾਂ ਜੋ ਕਰਕੇ ਸਾਡੇ ਪਿੱਛੇ ਪੰਜਾਬ ਦੇ ਮੁੱਦੇ ਨੇ, ਪਾਣੀਆਂ ਦੇ ਮੁੱਦੇ ਨੇ, ਪੰਜਾਬੀ ਬੋਲਦੇ ਕਰਕੇ ਪਰ ਪੰਜਾਬੀ ਦੇ ਮੁੱਦੇ ਜਿੰਨੇ ਵੀ ਮੁੱਦੇ ਨੇ, ਲੋਕ ਸਭਾ ਦੇ ਵਿੱਚ ਸਭ ਤੋਂ ਪਹਿਲ ਦੇ ਤੌਰ ਤੇ ਬਾਈ Lakha sidhana ਰੱਖੂਗਾ। ਸਾਰਿਆਂ ਨੂੰ ਬੇਨਤੀ ਹੈ, ਤਲਵੰਡੀ ਸਾਬੋ ਦੇ ਵਾਸੀਓ, ਬਾਈ Lakha sidhana ਨੂੰ।
ਵੋਟ ਪਾ ਕੇ, ਵੱਧ ਤੋਂ ਵੱਧ ਵੋਟ ਪਾ ਕੇ ਜਿਤਾ ਕੇ ਆਪਾਂ ਲੋਕ ਸਭਾ ਦੇ ਵਿੱਚ ਭੇਜੀਏ। ਆਪਾਂ ਸਾਰੇ ਪਹਿਚਾਣ ਚੁੱਕੇ ਆ, ਅੱਜ ਆਏ ਨਹੀਂ ਪਤਾ ਲੱਗਦਾ ਕਿਹੜਾ ਕਿਹੜੀ ਪਾਰਟੀ ਦੇ ਵਿੱਚ ਆ, ਕਿਹੜੀ ਪਾਰਟੀ ਦੇ ਵਿੱਚ ਜਾਂਦਾ। Amritpal Singh ਦੇ ਮਾਤਾ ਜੀ ਵਿਸ਼ੇਸ਼ ਤੌਰ ਤੇ ਬਾਈ ਲੱਖਾ ਸਿੰਘ ਸਿਧਾਣਾ ਦੇ ਕਾਗਜ਼ ਭਰਾਉਣ ਲਈ ਪਹੁੰਚੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਹਨਾਂ ਨੂੰ ਹੱਥ ਮਾਰਦਾ
Lakha sidhana ਜਿੰਦਾਬਾਦ, ਜਿੰਦਾਬਾਦ। ਭਾਈ Amritpal Singh ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ Amritpal Singh ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੋਬਾਈਲ ਮੈਂ ਫੜਿਆ ਨਹੀਂ ਜਾਣਾ,
Lakha sidhana ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਫੜਿਆ ਨਹੀਂ ਜਾਣਾ ਬਾਲੇ ਮੋਬਾਈਲ।
ਮੇਰਾ ਵੀਰ ਗੱਡੀਆਂ ਵਾਲੀਆਂ ਚੱਲੀ ਚੱਲਣ ਦੋ ਮਤਲਬ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇੱਕ ਸਾਈਡ ਤੇ ਗੱਡੀਆਂ ਲਾ ਕੇ ਰੱਖੋ ਮੇਰਾ ਵੀਰ ਹੈ, ਕਿਸੇ ਨੂੰ ਕੋਈ ਤਕਲੀਫ ਨਾ ਆਵੇ। ਲਖਵੀਰ ਸਿੰਘ Lakha sidhana ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਈ
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Amritpal Singh ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
Live ਛੱਡਿਆ ਹੋਇਆ Live ਕਿਹੜੇ ਪੇਜ ਤੇ ਆ ਇਹ?
ਲਖਵੀਰ ਸਿੰਘ Lakha sidhana
ਭਾਈ ਲੱਖਾ ਦੇ
ਨਵੇਂ ਤੇ ਕਿ ਪੁਰਾਣੇ ਤੇ?
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਧੀਆ 100 ਤੇਰੇ ਵਾਲੇ ਤੇ,
ਨਵੇਂ ਤੇ ਕਿ ਪੁਰਾਣੇ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ,
ਤੇਰੇ ਵਾਲੇ ਤੇ
ਨਵੇਂ ਪੇਜ ਤੇ ਕਿ ਪੁਰਾਣੇ ਤੇ?
ਜਿੰਦਾਬਾਦ, ਜਿੰਦਾਬਾਦ।
ਨਵੇਂ ਤੇ
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਵਾਂ ਕਿਹੜਾ?
Amritpal Singh ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਰਾ ਬਣਾਇਆ ਵਾ।
ਵੀਰ ਲਖਵੀਰ ਸਿੰਘ Lakha sidhana ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Lakha sidhana ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੱਕ ਵਾਰੀ
Lakha sidhana ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹੈ। ਹਾਂ ਹਾਂ,
Lakha sidhana ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਹਮਣੇ ਲਾ ਲਈ,
ਮੇਰਾ ਵੀਰ ਗੱਡੀਆਂ ਮੇਰਾ ਵੀ ਮੂਹਰੇ ਨਾ ਕੱਢੋ ਕੋਈ ਨਾ ਸਰ। ਆ ਲੱਖੇ ਵਾਲੀ ਵੀਰਾਂ ਦੀ ਗੱਡੀ ਦੇ ਪਾਸੇ ਮੂਹਰੇ ਆਇਆ, ਲੱਖੇ ਵਾਲੀ ਗੱਡੀ ਵੀਰਾਂ ਦੀ ਮੂਹਰੇ ਨਾ ਕੱਢੋ।
ਕਾਫੀ ਕੱਟ ਰੋਕ ਲਈ।
ਮੇਰਾ ਵੀਰ ਗੱਡੀਆਂ ਦੀ ਸਾਈਡ ਤੇ, ਲੱਖੇ ਵਾਲੀ ਗੱਡੀ ਮੂਹਰੇ ਕੱਢੋ। ਸਿਧਾਣੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਲੱਖਾ ਸਿਧਾਣੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਲੱਖਾ ਸਿਧਾਣੇ ਦੀ ਸੋਚ ਤੇ,
ਸਾਰਾ ਕਰਤਾ। ਚੱਲੀ ਜਾਣ, ਚੱਲੀ ਜਾਣ ਦੇ, ਚੱਲੀ ਜਾਣ ਦੇ, ਖੜ ਜਾ ਜੇ, ਖੜ ਜਾ।
ਚਲੋ ਜੀ,
ਵੀਰ ਨੂੰ ਬੇਨਤੀ ਆ ਵੀ ਜੀਪ ਦੇ ਮਗਰ ਲਾ ਲੈ।
ਆ ਬੈਠ ਜਾ, ਉੱਪਰ ਕੋਈ ਚੱਕਰ ਤਾਂ ਨਹੀਂ ਹੈ?
ਚੱਲ।
ਤੇ ਬੈਠ ਜਾ, ਮੈਂ ਕਿਹਾ ਕੋਈ ਚੱਕਰ
ਨਾ ਨਾ, ਟੁੱਟ ਜੂ।
ਇੱਧਰ।
ਨਾ ਨਾ, ਟੁੱਟ ਜੂ, ਟੁੱਟ ਜੂ। ਬਾਈ ਮਾੜੇ ਉਹ ਕਰਦੇ ਯਾਰ, ਆਹ ਬਾਈ ਪੱਗ।
ਪੱਗ ਪੈਰ ਨੂੰ ਲੱਗਦਾ ਸੀ ਉਹ ਨਾਲ।
ਬਣਾਈ ਜਾਨਾ। ਚੱਲ। ਹੌਲੀ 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 ਹੌਲੀ।
ਜਿੰਦਾਬਾਦ, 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 ਜਿੰਦਾਬਾਦ।
ਮੇਰੇ ਵਾਲਾ ਫੋਨ ਤੇਰੇ ਕੋਲ ਤਾਂ
ਮੇਰਾ ਵੀਰ ਬਾਈ ਲੱਖੇ ਸਿਧਾਣੇ ਵਾਲੀ ਗੱਡੀ ਬਾਈ ਮੂਹਰੇ ਲੰਘਿਆ, ਉਹਦੇ ਹੱਥ ਬੰਨ੍ਹ ਕੇ ਬੇਨਤੀ ਆ, ਲੱਖੇ ਵੀਰ ਵਾਲੀ ਗੱਡੀ ਮੂਹਰੇ ਲੰਘਿਆ ਉਹਦੇ। Lakha sidhana ਜਿੰਦਾਬਾਦ। ਵਿੱਚ ਦੀ ਕਾਰਾਂ ਛੱਡ ਦੋ, ਗੀਤ ਵਗੈਰਾ ਛੱਡ ਦੋ ਵਿੱਚ ਦੀ। ਗੱਡੀ ਵਾਲਿਆਂ ਨੂੰ ਬੇਨਤੀ ਆ ਬਾਈ, ਸਾਊਂਡ ਵਾਲੀ ਗੱਡੀ ਦੇ ਪਿੱਛੇ ਸਾਡੇ ਲੱਖੇ ਸਿਧਾਣੇ ਵੱਡੇ ਵੀਰ ਦੀ ਗੱਡੀ ਹੋਵੇਗੀ। ਸਾਰੀਆਂ ਗੱਡੀਆਂ ਨੂੰ ਬੇਨਤੀ ਆ, ਜਿਹੜੀ ਕੈਮਰੇ ਵਾਲੀ ਗੱਡੀ ਆ ਲੱਗੀ ਰਹਿਣ ਤੋਂ, ਬਾਕੀ ਗੱਡੀਆਂ ਵਿੱਚੋਂ ਕੱਢ ਕੇ ਬਾਕੀ ਅੱਗੇ ਕਰ ਲਓ ਜਾਂ ਸਾਈਡ ਸਾਈਡ ਤੇ ਚਲੇ ਜਾਓ ਤਾਂ ਕਿ ਕਾਫਲੇ ਜੋ ਬਰਾਬਰ ਅਨੁਸਾਰ ਚੱਲ ਸਕੇ। ਸੰਗਤਾਂ ਨੂੰ ਬੇਨਤੀ ਆ ਕਿ ਜਿਹੜੀਆਂ ਮੂਹਰੇ ਗੱਡੀਆਂ ਲੱਗੀਆਂ ਹਨ, ਉਹ ਗੱਡੀਆਂ ਪਿੱਛੇ ਲੈ ਜਾਣ ਤਾਂ ਕਿ ਆਪਾਂ ਸਿਸਟਮ ਨਾਲ ਚੱਲ ਸਕੀਏ। ਟ੍ਰੈਫਿਕ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਆਪਾਂ ਬਠਿੰਡੇ ਤੱਕ ਪਹੁੰਚਣਾ, ਕਿਉਂਕਿ ਬਠਿੰਡੇ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਹੋਵੇਗਾ। ਜੇ ਆਪਾਂ ਸਿਸਟਮ ਨੂੰ ਇੱਥੇ ਹੀ ਬਣਾ ਕੇ ਚੱਲਾਂਗੇ ਤਾਂ ਹੀ ਆਪਾਂ ਬਠਿੰਡੇ ਤੱਕ ਪਹੁੰਚਣ ਦੀ ਪੂਰੀ ਗੱਲਬਾਤ ਬਣਾ ਸਕਦੇ ਆ। ਸੰਗਤਾਂ ਨੂੰ ਬੇਨਤੀ ਹੈ ਕਿ ਗੱਡੀਆਂ ਦਾ ਕਾਫਲੇ ਨੂੰ ਅੱਗੇ ਇੱਕ ਦੂਜੇ ਦੀ ਕਾਟ ਨਾ ਕਰਨ ਦੀ ਕੋਸ਼ਿਸ਼ ਕਰੋ, ਜੋ ਕਿ Lakha sidhana ਸਾਡਾ ਇੱਥੋਂ ਦੇ ਐਮਪੀ ਦੇ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਖੜੇ ਹੋ ਰਹੇ ਨੇ। ਜਿੱਥੋਂ ਤੱਕ ਬਾਤ ਜਾ ਰਹੀ ਹੈ ਬਠਿੰਡਾ ਸ਼ਹਿਰ ਦੇ ਔਰ ਪਿੰਡਾਂ ਸ਼ਹਿਰਾਂ ਨੂੰ ਬੇਨਤੀ ਹੈ ਵੀ ਆਪਾਂ ਰਲ ਮਿਲ ਕੇ ਆਪਾਂ ਵੀਰ ਦੀ ਮਦਦ ਕਰੀਏ, ਤਨੋਂ ਮਨੋਂ ਧਨੋਂ ਨਾਲ ਖੜੀਏ, ਤਾਂ ਕਿ ਆਪਾਂ ਬਠਿੰਡੇ ਦੇ ਵਿੱਚ Lakha sidhana ਜੀ ਨੂੰ ਐਮਪੀ ਬਣਾ ਕੇ ਭੇਜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾਲ ਗੱਡੀ ਵਾਲੇ ਵੀਰ ਨੂੰ ਬੇਨਤੀ ਹੈ ਕਿ ਆਪਾਂ ਵਿੱਚ 2-4 ਮਿੰਟ ਜਿਹੜਾ ਇੱਥੇ ਪੰਜਾਬੀ ਸ਼ੌਂਕ ਆ ਉਹ ਲਾ ਦਿਆ ਕਰੋ। ਲਖਵੀਰ ਸਿੰਘ Lakha sidhana ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
Lakha sidhana ਜਿੰਦਾਬਾਦ। ਬਾਈ ਗਾਣਾ ਲਾ ਦਿਓ, ਲੱਖੇ ਬਾਈ ਨੇ ਕਿਹਾ ਗਾਣਾ ਲਾ ਦਿਓ।
ਬਾਈ ਲਾ ਦੋ ਯਾਰ ਗਾਣਾ।
ਉਹ ਬੇਟੀ ਕੋਈ ਲਾ ਲਿਆ ਕਰੋ, ਸੜਕ ਤੇ ਹੁੰਨੇ ਆ, ਪਿੰਡ 'ਚ ਨਾਰੇ ਮਾਰਦੇ ਕਰੋ।
ਹਾਂ ਸਹੀ ਗੱਲ ਹੈ। ਉਹ ਲਾਈ ਬਾਈ ਗਾਣਾ ਯਾਰ ਲਾ।
ਐ ਤਾਂ ਉਹ ਥੱਕ ਜਾਓਗੇ।
ਕੋਈ ਨਾ ਕੋਈ ਨਾ, ਥੱਕਦੇ ਨਹੀਂ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ। Lakha sidhana ਜਿੰਦਾਬਾਦ।
ਕੋਈ ਨੀ, ਕੋਈ ਨੀ, ਆਪਣੇ ਆ ਜਾਓ ਖਾਲਸਾ ਜੀ, ਆ ਜਾਓ, ਆ ਜਾਓ, ਕੋਈ ਨੀ।
ਚਲੋ ਆ ਰੰਧਾਵੇ ਬਾਈ, ਦੂਜਾ ਮੈਂ ਤੂੰ ਫੜੀ ਮਾੜਾ ਇੱਕ ਵਾਰੀ।
ਆ ਗੱਡੀ ਪਾਸੇ ਕਰਾਇਓ ਬਾਈ।
Lakha sidhana ਜਿੰਦਾਬਾਦ।
ਹੈਲੋ, ਕੋਈ ਤਾਂ ਆਪੇ ਗੱਡੀ ਤੇ ਚੜਦਾ ਤਾਂ ਆ ਲਾ ਦੇ ਜਿਹੜੇ ਆਪਾਂ ਲਾਉਣੇ ਹੁੰਦੇ ਆਪਣੇ ਕੌਮੀ ਗੀਤ ਲਾ ਦੇ ਇੱਥੇ।
ਉਹ ਚੱਲ ਵੀ ਰਿਹਾ ਨੈਟ ਬਾਈ, ਲਾਈ ਜਾਂਦੇ ਆ।
ਰੋਕੋ ਨਾ ਗੱਡੀ, ਰੋਕੋ ਨਾ, ਫਿਰ ਸਾਰਾ ਕਾਫਲਾ ਖਰਾਬ ਹੋ। ਗੱਡੀਆਂ ਮੂਹਰੇ ਕਿਉਂ ਕੱਢਦੇ ਆ ਯਾਰ?
ਬਾਈ ਸਾਰਿਆਂ ਨੂੰ ਬੇਨਤੀ ਹੈ ਗੱਡੀਆਂ ਮੂਹਰੇ ਨਾ ਲੈ ਕੇ ਜਾਓ। ਸਾਰਿਆਂ ਨੂੰ ਬੇਨਤੀ ਹੈ ਕਿ ਸਿਰਫ ਮੀਡੀਆ ਵਾਲੀ ਤੇ ਸਾਊਂਡ ਵਾਲੀ ਗੱਡੀ ਮੂਹਰੇ ਰਹੇ, ਬਾਕੀ ਸਾਰੀਆਂ ਗੱਡੀਆਂ ਜੀਪ ਦੇ ਬੈਕ ਸਾਈਡ ਤੇ ਆ ਜਾਓ। ਮੋਟਰਸਾਈਕਲ ਜਿਹੜੇ ਮੋਟਰਸਾਈਕਲ ਮੂਹਰੇ ਨਾਲ ਲਓ, ਸਾਰੇ ਮੋਟਰਸਾਈਕਲ ਮੂਹਰੇ ਨਾਲ ਲਓ। ਬਾਕੀ ਸਾਰੀਆਂ ਗੱਡੀਆਂ, 3-4 ਗੱਡੀਆਂ ਸਾਊਂਡ ਤੋਂ ਮੂਹਰੇ ਜਾ ਰਹੀਆਂ, ਇਹ ਗੱਡੀਆਂ ਪਿੱਛੇ ਲਾ ਲਓ ਜੀ।
ਬੇਨਤੀ ਆ ਬਾਈ,
ਸਾਰਿਆਂ ਨੂੰ ਬੇਨਤੀ ਹੈ ਸਿਸਟਮ ਦੇ ਵਿੱਚ ਰਹੋ।
ਹਾਂ ਆ ਗੱਡੀਆਂ ਬਾਈ ਬਣੇ ਵਿੱਚ ਨਾ ਲਾਓ ਮੇਰਾ ਵੀਰ ਹੈ। ਜੀਪ ਨੂੰ ਮੂਹਰੇ ਆ ਜਾਣ ਤੋਂ ਬਾਈ ਬੇਨਤੀ ਆ।
0387 ਗੱਡੀ ਪਿੱਛੇ ਲਾ ਲਓ ਜੀ, 0387।
ਉਹ ਵਿਚਾਲੇ ਆ ਗੱਡੀ ਯਾਰ, ਹਜੇ ਗੱਡੀ ਬਾਹਲੀ ਵਿਚਾਲੇ ਆ ਯਾਰ।
Lakha Singh Sidhana ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਲੱਖਾ ਸਿੰਘ ਸਿਧਾਣਾ ਜਿੰਦਾਬਾਦ,
ਬਾਈ ਉਹ ਗੱਡੀ ਨੂੰ ਕਿਹਾ ਯਾਰ ਪਾਸੇ ਕਰ ਲੈ ਮੜੀ।
ਜਿੰਦਾਬਾਦ ਜਿੰਦਾਬਾਦ
ਭਾਈ Amritpal Singh ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਭਾਈ Amritpal Singh ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਵੀਰ ਲਖਵੀਰ ਸਿੰਘ Lakha sidhana ਜਿੰਦਾਬਾਦ, ਵੀਰ ਲਖਵੀਰ ਸਿੰਘ Lakha sidhana ਜਿੰਦਾਬਾਦ।
ਦੂਜਾ ਘੇਰ ਲਿਆ ਜਾਰੀ ਜੰਗ ਰੱਖਿਓ। ਦੂਜਾ ਲਾਓ, ਦੂਜਾ ਯਾਰ, ਉਹ ਜਾਰੀ ਜੰਗ ਵਾਲਾ, ਉਹ ਦੂਜਾ ਵਾਲਾ।
ਬਾਗੀ ਬਾਰਡਰ ਵਾਲੇ ਵਾਸੀਓ, ਸਾਰਿਆਂ ਨੂੰ ਬੇਨਤੀ ਆ, ਬਾਈ ਲਖਵੀਰ ਸਿੰਘ Lakha sidhana Punjab ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਨਸ਼ੇ ਤੇ ਗੱਲ ਕਰਦਾ ਕਿ ਸਾਡੇ ਮਾਵਾਂ ਦੇ ਪੁੱਤ ਨਸ਼ੇ 'ਚ ਮਰ ਰਹੇ ਨੇ। ਜੇ ਤੁਸੀਂ ਕਹਿੰਦੇ ਹੋ ਪੰਜਾਬ ਦਾ ਸੋਹਣਾ ਭਵਿੱਖ ਹੋਵੇ, ਬਾਈ ਲੱਖਾ ਸਿੰਘ ਸਿਧਾਣਾ ਨੂੰ ਜਿਤਾ ਕੇ ਭੇਜੀਏ। ਅੱਜ ਆਪਾਂ ਦੇਖ ਰਹੇ ਹਾਂ ਪੂਰੇ ਸਿੱਖ ਪੰਥ ਨੇ, ਖਾਲਸਾ ਪੰਥ ਨੇ Amritpal Singh ਨੂੰ ਖਡੂਰ ਸਾਹਿਬ ਤੇ ਖੜਾ ਕੀਤਾ। ਅਕਾਲੀ ਦਲ ਨੇ ਉਹਦੇ ਉਲਟ ਬੰਦਾ ਦੇ ਦਿੱਤਾ ਵਿਰਸਾ ਸਿੰਘ ਵਲਟੋਹਾ। ਪਰ ਸਾਡੇ ਜੇ ਪੰਜਾਬ ਦੀ ਗੱਲ ਕਰਦੇ ਆ, ਉਹ Amritpal Singh ਗੱਲ ਕਰਦਾ, ਸਰਦਾਰ ਸਿਮਰਨਜੀਤ ਸਿੰਘ ਮਾਨ ਗੱਲ ਕਰਦਾ, ਵੀਰ Lakha sidhana ਗੱਲ ਕਰਦਾ।
ਅਸੀਂ ਕੈਮਰੇ ਨੂੰ ਹੋਰ ਫੜ ਲਾ।
ਤੇ ਅੱਜ ਆਪਾਂ ਗੱਲ ਕੀਤੀ ਹੈ ਪੰਜਾਬ ਦੇ ਵਿੱਚ ਦੋ ਅਹਿਮ ਮੁੱਦੇ ਆ। ਇੱਕ ਨਸ਼ੇ ਦਾ ਮੁੱਦਾ ਗਾ ਕਿ ਆਪਾਂ ਰੋਜ਼ ਦੇਖਦੇ ਆ ਕੋਈ ਨਸ਼ੇ ਨਾਲ ਮਰ ਰਿਹਾ, ਕੋਈ ਓਵਰਡੋਜ਼ ਦੇ ਨਾਲ ਮਰ ਰਿਹਾ, ਕੋਈ ਟੀਕੇ ਨਾਲ ਮਰ ਰਿਹਾ। ਜੇ ਆਪਾਂ ਪੰਜਾਬ ਦਾ ਸੋਹਣਾ ਭਵਿੱਖ ਚਾਹੁੰਦੇ ਆ, ਭਾਈ ਲੱਖਾ ਸਿੰਘ ਸਿਧਾਣਾ ਨੂੰ ਜਿਤਾ ਕੇ ਭੇਜੋ।
ਸੁੱਖ ਫੋਨ ਆਈ ਜਾਂਦਾ।
ਮਾਤਾ ਬਲਵਿੰਦਰ ਕੌਰ ਜੀ, ਜੋ ਕਿ Amritpal Singh ਦੇ ਮਾਤਾ ਜੀ ਨੇ ਵਿਸ਼ੇਸ਼ ਤੌਰ ਤੇ ਵੀਰ Lakha sidhana ਦੇ ਕਾਗਜ਼ ਭਰਾਉਣ ਵਾਸਤੇ ਬਠਿੰਡੇ ਪਹੁੰਚੇ ਨੇ।
ਆਪਣੀ ਹੋਂਦ ਬਣਾਏ ਰੱਖਣ ਲਈ ਸੰਘਰਸ਼, ਜਿਸ ਵੇਲੇ ਅਸੀਂ ਹਾਰ ਮੰਨ ਲੈਂਦੇ ਹਾਂ, ਸੋ ਸੰਘਰਸ਼ ਨੂੰ ਕਦੇ ਵਿਚਾਲੇ ਨਹੀਂ ਛੱਡਣਾ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਾਡੇ ਪੰਜਾਂ ਵੀਰਾਂ ਵੱਲੋਂ ਨਵੇਂ ਖਿੜਦੇ ਫੁੱਲਾਂ ਦੇ ਨਾਲ ਇੱਕ ਗੀਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਪਿੰਡ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਜੋ ਕਿ ਬਠਿੰਡਾ ਦੇ ਇਲੈਕਸ਼ਨ ਸਰਦਾਰ ਲੱਖਾ ਸਿੰਘ ਜੀ ਸਿਧਾਣਾ, ਜੋ ਕਿ ਕਿਸਾਨੀ ਮੁੱਦੇ ਨੂੰ ਮੁੱਖ ਰੱਖਦੇ ਹੋਏ ਔਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੁੱਖ ਰੱਖਦੇ ਹੋਏ ਔਰ ਦਸਤਾਰ ਤੇ ਪੰਜਾਬੀ ਦੀ ਮੁੱਖ ਰੱਖਦੇ ਹੋਏ ਆਪਾਂ ਬਠਿੰਡੇ ਦੇ ਵਿੱਚ Lakha sidhana ਜੀ ਪੰਜਾਬ ਦੇ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਐਮਪੀ ਦੇ ਇਲੈਕਸ਼ਨ ਲੜਾ ਰਹੇ ਨੇ। ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਰਲ ਮਿਲ ਕੇ ਜੋ ਕਿ ਬਠਿੰਡਾ ਦੇ ਵਿੱਚ ਐਮਪੀ ਬਣਾ ਕੇ ਭੇਜੀਏ, ਤਾਂ ਕਿ ਬਠਿੰਡੇ ਦੇ ਜੋ ਪਿੰਡ, ਜੋ ਗਲੀਆਂ ਨਾਲੀਆਂ ਸੜਕਾਂ ਜਾਂ ਪੰਜਾਬੀ ਬੋਲੀ ਜਾਂ ਕਿਸਾਨੀ ਦੇ ਮੁੱਦੇ ਹਰੇਕ ਤਰ੍ਹਾਂ ਦੇ ਸੰਸਦ ਦੇ ਵਿੱਚ ਆਪਣੇ ਮੁੱਦੇ ਰੱਖ ਸਕੇ। Lakha sidhana ਜੀ ਦੇ ਬਹੁਤ ਬਹੁਤ ਧੰਨਵਾਦ। ਔਰ ਸਾਡੇ ਮਾਤਾ ਜੀ Amritpal Singh ਜੀ, ਜੋ ਕਿ ਡਿਬਰੂ ਜੇਲ੍ਹ ਦੇ ਵਿੱਚ ਬੰਦ ਹਨ, ਉਹਨਾਂ ਦੀ ਮਾਤਾ ਵੀ ਇਸ ਗੱਡੀ ਦੇ ਵਿੱਚ ਬਿਰਾਜਮਾਨ ਹਨ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਰਲ ਮਿਲ ਕੇ ਵੀਰੋ, ਹੁਣ ਮੌਕਾ ਮਿਲ ਗਿਆ, ਆਪਾਂ ਜਿਵੇਂ ਅੰਮ੍ਰਿਤਪਾਲ ਦੀ ਖਡੂਰ ਸਾਹਿਬ ਤੋਂ ਮਦਦ ਕਰ ਰਹੇ ਹਾਂ, ਉਵੇਂ ਆਪਾਂ ਇੱਥੇ ਬਠਿੰਡੇ ਦੇ ਵਿੱਚ Lakha sidhana ਜੀ ਦੀ ਵੀ ਮਦਦ ਕਰੀਏ, ਤਾਂ ਕਿ ਆਪਾਂ ਇੱਥੋਂ ਐਮਪੀ ਬਣਾ ਕੇ ਭੇਜੀਏ, ਤਾਂ ਕਿ ਸਰਕਾਰਾਂ ਨੂੰ ਪਤਾ ਲੱਗ ਜਾਏ, ਉਹਨਾਂ ਨੂੰ ਆਪਾਂ ਠੱਲ ਪਾ ਸਕੀਏ।
ਪਿੰਦੇ ਕਾਫਲਾ ਬੜਾ ਵੱਡਾ ਗਾ ਵੱਡਾ
ਹੈਲੋ, ਸੰਗਤਾਂ ਨੂੰ ਬੇਨਤੀ ਆ ਕਿ ਸਾਡੇ ਸਤਿਕਾਰਯੋਗ Amritpal Singh ਜੀ ਮਾਤਾ ਜੀ, ਉਹ ਵੀ ਗੱਡੀ ਦੇ ਵਿੱਚ ਹਨ, ਤੇ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਵੀਰੋ ਗੱਡੀਆਂ ਮਗਰ ਲਾ ਕੇ ਬਠਿੰਡੇ ਤੱਕ ਨਾਲ ਜਾਣਾ ਹੈ।
ਬਸ ਬਸ, ਸਹੀ ਆ, ਸਹੀ ਆ।
ਬੱਸ ਵਾਲੇ ਵੀਰ ਨੂੰ ਬੇਨਤੀ ਹੈ ਵੀ ਬੱਸ ਅੱਗੇ ਕਰੇ ਬਈ। ਸੰਗਤਾਂ ਨੂੰ ਬੇਨਤੀ ਆ ਕਿ ਆਪਾਂ ਰਲ ਮਿਲ ਕੇ ਸਾਰੇ ਭਰਾ, ਭੈਣ, ਵੀਰ ਰਲ ਮਿਲ ਕੇ ਆਪਾਂ Lakha sidhana ਜੀ ਦੀ ਸਪੋਰਟ ਕਰੀਏ, ਤਾਂ ਕਿ ਤੁਹਾਡੇ ਮਗਰ ਆਪਾਂ ਨਾਲ ਖੜੀਏ ਤੇ ਆਪਾਂ Lakha sidhana ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ।
ਚੱਲ ਚੱਲ, ਖੜ ਜਾ, ਖੜ ਜਾ ਇੱਕ ਮਿੰਟ। ਚੱਲ
ਚੱਲ ਪਿੰਦੇ।
ਆਈ ਜਾਂਦੀਆਂ ਗੱਡੀਆਂ ਦਾ ਜੇ। ਪਿੰਦੇ, ਇੱਕ ਵਾਰੀ ਮੂਹਰੇ ਲੰਘਾ ਕੇ ਬੰਦ ਕਰ ਦਈਏ, ਗਾਂਹ ਕਰ ਦਾਂਗੇ, ਬਾਹ ਗਾਂਹ ਕਰ ਦਾਂਗੇ। ਮੇਰਾ ਤਾਂ ਗਰਮ ਹੋ ਗਿਆ ਫੋਨ।